ਕੌਣ ਸੀ ਇਹ ਬੂਟਾ ਸਿੰਘ ਜਿਹਦੇ ਨਾਂ ਤੇ ਸੰਨੀ ਦਿਓਲ ਨੇ ਗਦਰ ਫਿਲਮ ਬਣਾਈ ਤੇ ਗੁਰਦਾਸ ਮਾਨ ਸਾਹਿਬ ਨੇ ਸ਼ਹੀਦੇ ਮੁਹੱਬਤ? ਅਸਲ ਵਿੱਚ ਇਹ ਇੱਕ ਸੱਚੀ ਕਹਾਣੀ ਹੈ ਬੂਟਾ ਸਿੰਘ ਦੀ। ਉੱਨੀ ਸੌ ਸੰਤਾਲੀ ਵੇਲੇ ਪੰਜਾਬ ਦਾ ਬੜਾ ਹੀ ਉਜਾੜਾ ਹੋਇਆ ਤੇ ਇਸ ਉਜਾੜੇ ਦਾ ਹਿੱਸਾ ਇਹ ਬੂਟਾ ਸਿੰਘ ਵੀ ਹੈ। ਬਾਈ ਫਰਵਰੀ ਉੱਨੀ ਸੌ ਸਤਵੰਜਾ ਦੀ ਦੁਪਹਿਰ ਨੂੰ ਲਾਹੌਰ ਦੇ ਨੇੜੇ ਸ਼ਾਹਦਰਾ ਰੇਲਵੇ ਸਟੇਸ਼ਨ ਤੇ ਇੱਕ ਟ੍ਰੇਨ ਆਉਂਦੀ ਹੈ ਤੇ ਉਸ ਟ੍ਰੇਨ ਦੇ ਥੱਲੇ ਆ ਕੇ ਬੂਟਾ ਸਿੰਘ ਆਪਣੀ ਜਾਨ ਦੇ ਦਿੰਦਾ ਹੈ ਤੇ ਕੋਲੇ ਖੜੀ ਚਾਰ ਪੰਜ ਸਾਲ ਦੀ ਇੱਕ ਛੋਟੀ ਜਿਹੀ ਕੁੜੀ ਉੱਚੀ ਉੱਚੀ ਬਾਪੂ ਬਾਪੂ ਕਹਿ ਕੇ ਚੀਕਾਂ ਮਾਰ ਰਹੀ ਹੁੰਦੀ ਹੈ ਤੇ ਉਹੀ ਬਾਪੂ ਪੰਦਰਾਂ ਵੀਹ ਮਿੰਟ ਪਹਿਲਾਂ ਇਸੇ ਛੋਟੀ ਜਿਹੀ ਕੁੜੀ ਨੂੰ ਬੁੱਕਲ ਦੇ ਵਿੱਚ ਲੈ ਕੇ ਮੱਥਾ ਚੁੰਮ ਕੇ ਇਹ ਕਹਿ ਰਿਹਾ ਸੀ ਕਿ ਬਸ ਮੈਂ ਤੇਰੀ ਮੰਮੀ ਨੂੰ ਜਲਦ ਹੀ ਲੈ ਕੇ ਆਉਣਾ, ਤੇਰੀ ਮੰਮੀ ਜਲਦੀ ਹੀ ਆ ਰਹੀ ਹੈ। ਤੇ ਕੋਲੇ ਖੜੇ ਲੋਕ ਜਦੋਂ ਬੂਟਾ ਸਿੰਘ ਦੀ ਜੇਬ ਦੀ ਤਲਾਸ਼ੀ ਲੈਂਦੇ ਆ ਤੇ ਕੁਝ ਪੈਸੇ ਨਿਕਲਦੇ ਆ ਤੇ ਕੁਝ ਡਾਕੂਮੈਂਟ, ਤੇ ਇੱਕ ਜੇਬ ਦੇ ਵਿੱਚੋਂ ਚਿੱਠੀ ਨਿਕਲਦੀ ਹੈ ਤੇ ਚਿੱਠੀ ਤੇ ਲਿਖਿਆ ਹੋਇਆ ਸੀ, ਜੈਨਬ, ਮੈਂ ਤੇ ਤੇਰੀ ਧੀ ਅਸੀਂ ਖੁਸ਼ੀ-ਖੁਸ਼ੀ ਤੇਰੇ ਕੋਲੇ ਆਏ ਸੀ, ਪਰ ਤੂੰ ਸਾਡੀ ਕਦਰ ਨਾ ਪਾਈ, ਤੂੰ ਸਾਨੂੰ ਬੇਗਾਨਿਆਂ ਕਰ ਦਿੱਤਾ। ਮੈਂ ਹੁਣ ਜਾ ਰਿਹਾ ਤੇ ਮੇਰੀ ਇੱਕ ਇੱਛਾ ਹੈ ਕਿ ਮੇਰੀ ਕਬਰ ਤੇਰੇ ਪਿੰਡ ਬਣੇ, ਰੋਜ਼ ਨਹੀਂ ਤਾਂ ਕਦੇ-ਕਦੇ ਹੀ ਸਹੀ ਤੂੰ ਮੇਰੀ ਕਬਰ ਤੇ ਫੁੱਲ ਚੜਾ ਕੇ ਜਾਇਆ ਕਰੀਂ, ਹੋ ਸਕੇ ਤਾਂ ਮੇਰੀ ਧੀ ਸਾਂਭ ਲਵੀਂ। ਇਹ ਕਹਾਣੀ ਸ਼ੁਰੂ ਹੁੰਦੀ ਹੈ ਉੱਨੀ ਸੌ ਸੰਤਾਲੀ ਤੋਂ, ਜਦੋਂ ਭਾਰਤ ਦੇ ਵੱਡੇ ਰਾਜਨੀਤਿਕ ਲੀਡਰਾਂ ਵੱਲੋਂ ਪੰਜਾਬ ਦਾ ਰੱਜ ਕੇ ਉਜਾੜਾ ਕੀਤਾ ਗਿਆ। ਪਾਕਿਸਤਾਨੀ ਸਾਈਡ ਤੋਂ ਹਿੰਦੂ ਸਿੱਖ ਭਰਾ ਆ ਰਹੇ ਸੀ ਤੇ ਇਧਰੋਂ ਮੁਸਲਮਾਨ ਭਰਾ ਪਾਕਿਸਤਾਨ ਵੱਲ ਨੂੰ ਜਾ ਰਹੇ ਸੀ ਤੇ ਮੁਸਲਮਾਨ ਭਰਾਵਾਂ ਤੇ ਧਾੜਵੀਆਂ ਦੇ ਗਰੁੱਪ ਵੱਲੋਂ ਅਟੈਕ ਕੀਤਾ ਜਾਂਦਾ ਹੈ ਤੇ ਉਸ ਅਟੈਕ ਦੇ ਵਿੱਚ ਜੈਨਮ ਨਾਂ ਦੀ ਕੁੜੀ ਨੂੰ ਅਗਵਾ ਕਰ ਲਿਆ ਜਾਂਦਾ ਹੈ ਤੇ ਅਗਵਾ ਹੋਈ ਕੁੜੀ ਉੱਥੋਂ ਜਦੋਂ ਉਹਨਾਂ ਤੋਂ ਛੁਡਾ ਕੇ ਭੱਜਦੀ ਹੈ ਖੇਤਾਂ ਵਿੱਚ ਦੀ, ਤਾਂ ਅੱਗੇ ਬੂਟਾ ਸਿੰਘ ਮਿਲਦਾ ਆਪਣੇ ਖੇਤਾਂ ਦੇ ਵਿੱਚ ਕੰਮ ਕਰ ਰਿਹਾ। ਜਦੋਂ ਉਹ ਘੁਮਾ ਕੇ ਦੇਖਦਾ, ਚੀਕਾਂ ਮਾਰਦੀ ਆਵਾਜ਼ ਸੁਣਾਈ ਦਿੰਦੀ ਹੈ, ਤਾਂ ਦੇਖਦਾ ਦੋ ਤਿੰਨ ਮੁੰਡੇ ਉਹਦੇ ਮਗਰ ਹੱਥਾਂ ਦੇ ਵਿੱਚ ਡਾਂਗਾਂ ਫੜੀਆਂ ਆ ਰਹੇ ਹੁੰਦੇ ਆ। ਤਾਂ ਅੱਗੇ ਬੂਟਾ ਸਿੰਘ ਖੜਦਾ, ਝਗੜਾ ਕਰਦਾ, ਕੁਛ ਕਈ ਗੱਲਾਂ ਤੇ ਫੈਸਲਾ ਹੁੰਦਾ ਤੇ ਕੁੜੀ ਨੂੰ ਛੁਡਾ ਲਿੱਤਾ ਜਾਂਦਾ ਹੈ ਤੇ ਆਪਣੇ ਘਰ ਲੈ ਜਾਂਦਾ ਹੈ। ਜੇਕਰ ਇੱਥੇ ਬੂਟਾ ਸਿੰਘ ਦੀ ਗੱਲ ਕਰ ਲਈ ਜਾਵੇ ਤਾਂ ਜਲੰਧਰ ਦੇ ਨੇੜੇ ਪਿੰਡ ਸੀ ਤੇ ਪਿੰਡ ਦਾ ਆਪਾਂ ਨਾਂ ਨਹੀਂ ਲੈਣਾ। ਇੰਡੀਅਨ ਬ੍ਰਿਟਿਸ਼ ਆਰਮੀ ਦੇ ਵਿੱਚ ਇਹ ਸੈਨਿਕ ਸੀ ਤੇ ਜਿਹੜਾ ਵਰਲਡ ਵਾਰ ਟੂ ਵੇਲੇ ਬਰਮਾ ਦੇ ਵਿੱਚ ਮੋਰਚਾ ਲੱਗਿਆ ਸੀ, ਮਾਊਂਟ ਬੈਟਨ ਨੇ ਸਾਂਭਿਆ ਸੀ, ਉਸ ਦੇ ਵਿੱਚ ਇਹ ਤਾਇਨਾਤ ਰਿਹਾ ਤੇ ਉਸ ਤੋਂ ਬਾਅਦ ਘਰ ਆ ਜਾਂਦਾ। ਚਾਲੀ ਪੰਤਾਲੀ ਸਾਲ ਦੀ ਉਮਰ ਸੀ, ਮਾਤਾ ਪਿਤਾ ਹੈ ਨਹੀਂ ਸੀ। ਉਹਨਾਂ ਦਿਨਾਂ ਵਿੱਚ ਇਧਰੋਂ ਉਧਰੋਂ ਦੰਗਿਆਂ ਦੀਆਂ ਕਾਫੀ ਖਬਰਾਂ ਆਇਆ ਕਰਨ। ਜੈਨਮ ਡਰੀ ਹੋਈ ਸਹਿਮੀ ਬੂਟਾ ਸਿੰਘ ਦੇ ਘਰ ਰਿਹਾ ਕਰੇ ਤੇ ਹੌਲੀ ਹੌਲੀ ਬੂਟਾ ਸਿੰਘ ਦੇ ਨਾਲ ਖੇਤ ਜਾਣਾ ਸਟਾਰਟ ਕੀਤਾ। ਬੂਟਾ ਸਿੰਘ ਦੇ ਨਾਲ ਖੇਤ ਦਾ ਕੰਮਕਾਜ ਵੀ ਕਰਵਾਇਆ ਕਰੇ ਤੇ ਹੌਲੀ ਹੌਲੀ ਜਦੋਂ ਘੁਲ ਮਿਲ ਗਈ, ਰਚ ਮਿਚ ਗਈ ਤੇ ਬੂਟਾ ਸਿੰਘ ਤੇ ਜੈਨਮ ਨੇ ਵਿਆਹ ਕਰਵਾਇਆ। ਥੋੜ੍ਹੇ ਟਾਈਮ ਬਾਅਦ ਪ੍ਰੈਗਨੈਂਟ ਹੁੰਦੀ ਹੈ ਤੇ ਇੱਕ ਕੁੜੀ ਨੂੰ ਜਨਮ ਦਿੰਦੀ ਹੈ, ਜਿਹਦਾ ਨਾਮ ਰੱਖਿਆ ਗਿਆ ਤਨਵੀਰ ਕੌਰ। ਉਮਰ ਦਾ ਚਾਹੇ ਇਹਨਾਂ ਦੇ ਵਿੱਚ ਦੁੱਗਣਾ ਤਿੱਗਣਾ ਫਾਸਲਾ ਸੀ, ਜੈਨਮ ਅਠਾਰਾਂ ਉੱਨੀ ਸਾਲ ਦੀ ਸੀ ਤੇ ਬੂਟਾ ਸਿੰਘ ਚਾਲੀ ਪੰਤਾਲੀ ਸਾਲ ਦਾ, ਪਰ ਇਹ ਫਿਰ ਵੀ ਦੋਨੋਂ ਖੁਸ਼ ਸੀ। ਜਦੋਂ ਰਾਜਨੀਤਿਕ ਦੰਗਿਆਂ ਦੀ ਅੱਗ ਥੋੜ੍ਹੀ ਜਿਹੀ ਠੰਡੀ ਹੋਣ ਲੱਗਦੀ ਹੈ ਤੇ ਇੱਕ ਦਿਨ ਆਉਂਦਾ ਸਤਾਰਾਂ ਜਨਵਰੀ ਉੱਨੀ ਸੌ ਅਠਤਾਲੀ, ਦੇਸ਼ ਦਾ ਪ੍ਰਧਾਨ ਮੰਤਰੀ ਪੰਡਿਤ ਜਵਾਹਰ ਲਾਲ ਨਹਿਰੂ ਲੋਕਾਂ ਦੇ ਨਾਂ ਇੱਕ ਅਪੀਲ ਕਰਦਾ। ਅਪੀਲ ਇਹ ਸੀ ਕਿ ਦੰਗਿਆਂ ਦੌਰਾਨ ਜਿਹੜੀਆਂ ਔਰਤਾਂ ਕੁੜੀਆਂ ਆਪਣੇ ਪਰਿਵਾਰ ਨਾਲੋਂ ਵੱਖ ਹੋ ਗਈਆਂ ਜਾਂ ਜਿਨ੍ਹਾਂ ਨੂੰ ਬੰਦੀ ਬਣਾ ਲਿਆ ਗਿਆ, ਉਹਨਾਂ ਕੁੜੀਆਂ ਔਰਤਾਂ ਨੂੰ ਉਹਨਾਂ ਪਰਿਵਾਰਾਂ ਨਾਲ ਮਿਲਾਇਆ ਜਾਵੇ। ਤੇ ਭਾਰਤ ਵਾਲੇ ਪਾਸੇ ਇੱਕ ਕਮੇਟੀ ਬਣਦੀ ਹੈ ਤੇ ਕਮੇਟੀ ਦੇ ਵਿੱਚ ਸ਼ਾਮਲ ਹੁੰਦੇ ਆ ਲੋਕ ਜਿਹੜੇ ਮ੍ਰਿਦੁਲਾ ਸਾਰਾਭਾਈ, ਨਹਿਰੂ, ਕਮਲਾ ਪਟੇਲ, ਇਹ ਲੋਕ ਸ਼ਾਮਲ ਹੁੰਦੇ ਆ। ਤੇ ਇੱਕ ਕਮੇਟੀ ਬਣਾਈ ਜਾਂਦੀ ਆ ਪਾਕਿਸਤਾਨ ਵਾਲੇ ਪਾਸੇ, ਉਹਦੇ ਵਿੱਚ ਸਾਊਥ ਏਸ਼ੀਆ ਦੀ ਪਹਿਲੀ ਮਹਿਲਾ ਮਿਨਿਸਟਰ ਰਾਬੀਆ ਸੁਲਤਾਨਾ ਕਾਰੀ ਇਹ ਸ਼ਾਮਲ ਕੀਤੀ ਜਾਂਦੀ ਹੈ। ਕੁਝ ਦਿਨਾਂ ਬਾਅਦ ਬੂਟਾ ਸਿੰਘ ਦੇ ਘਰ ਕੁਝ ਪੁਲਿਸ ਅਫਸਰ ਪਹੁੰਚਦੇ ਆ ਤੇ ਜੈਨਮ ਨੂੰ ਨਾਲ ਲੈ ਕੇ ਜਾਣ ਦੀ ਗੱਲ ਕਰਦੇ ਆ। ਤੇ ਕੁਝ ਲੋਕਾਂ ਵੱਲੋਂ, ਪਿੰਡ ਦੇ ਲੋਕਾਂ ਵੱਲੋਂ ਇਹ ਦੱਸਿਆ ਜਾਂਦਾ ਹੈ ਕਿ ਜੈਨਮ ਨਾਲ ਨਹੀਂ ਜਾਣਾ ਚਾਹੁੰਦੀ ਸੀ, ਕਿ ਉਹ ਇਹ ਕਹਿ ਰਹੀ ਸੀ ਕਿ ਮੇਰੀ ਛੋਟੀ ਜਿਹੀ ਬੱਚੀ ਆ, ਮੇਰਾ ਇਹੀ ਪਰਿਵਾਰ ਆ, ਮੈਂ ਇਸ ਨੂੰ ਛੱਡ ਕੇ ਕਿਤੇ ਨਹੀਂ ਜਾਣਾ। ਤੇ ਕੁਝ ਪੁਲਿਸ ਅਫਸਰਾਂ ਵੱਲੋਂ, ਕੁਝ ਰਾਜਨੀਤਿਕ ਲੀਡਰਾਂ ਵੱਲੋਂ ਇਹ ਗੱਲ ਉਛਾਲੀ ਗਈ ਕਿ ਇਸ ਨੂੰ ਅਗਵਾ ਕਰ ਰੱਖਿਆ। ਤੇ ਬੂਟਾ ਸਿੰਘ ਵੀ ਇਸ ਗੱਲ ਤੇ ਮਿੰਨਤਾਂ ਤਰਲੇ ਕਰ ਰਿਹਾ ਸੀ ਕਿ ਮੇਰੀ ਇੱਕ ਛੋਟੀ ਜਿਹੀ ਕੁੜੀ ਹੈ, ਮੈਂ ਇਸ ਨੂੰ ਕਿੱਥੇ ਲੈ ਕੇ ਜਾਊਂਗਾ। ਪਰ ਪੁਲਿਸ ਅਫਸਰਾਂ ਨੇ ਉਹਦੀ ਗੱਲ ਨਾ ਸੁਣੀ ਤੇ ਜੈਨਮ ਨੂੰ ਇੱਕ ਕੈਂਪ ਬਣਾਇਆ ਸੀ ਬਾਰਡਰ ਦੇ ਨੇੜੇ, ਉੱਥੇ ਲੈ ਜਾਂਦੇ ਆ। ਕਾਫੀ ਦਿਨਾਂ ਤੱਕ ਉੱਥੇ ਰੱਖਦੇ ਆ। ਰੋਂਦਾ ਕੁਰਲਾਉਂਦਾ ਬੂਟਾ ਸਿੰਘ ਆਪਣੀ ਛੋਟੀ ਜਿਹੀ ਕੁੜੀ ਨੂੰ ਨਾਲ ਲੈ ਕੇ ਜਾਂਦਾ ਹੈ। ਤਰਲੇ ਮਿੰਨਤਾਂ ਕਰਦਾ ਅਫਸਰਾਂ ਦੇ, ਕੋਈ ਸੁਣਵਾਈ ਨਹੀਂ ਹੁੰਦੀ, ਵਾਪਸ ਆ ਜਾਂਦਾ, ਦੂਜੇ ਦਿਨ ਫੇਰ ਜਾਂਦਾ ਹੈ। ਫਿਰ ਕਿਸੇ ਨੇ ਦੱਸਿਆ ਤਾਂ ਦਿੱਲੀ ਉਹ ਬੂਟਾ ਸਿੰਘ ਅੰਬੈਸੀ ਦੇ ਵਿੱਚ ਜਾਂਦਾ, ਪਾਕਿਸਤਾਨ ਦੀ ਅੰਬੈਸੀ ਦੇ ਵਿੱਚ। ਸਰਕਾਰ ਵੱਲੋਂ ਕੋਈ ਉਹਦੀ ਗੱਲ ਨਹੀਂ ਸੁਣੀ ਜਾਂਦੀ। ਰੋਂਦਾ ਕੁਰਲਾਉਂਦਾ ਬੂਟਾ ਸਿੰਘ ਵਾਪਸ ਆਉਂਦਾ ਤਾਂ ਇੰਨੇ ਟਾਈਮ ਬਾਅਦ ਪਤਾ ਲੱਗਦਾ ਕੁਝ ਦਿਨਾਂ ਬਾਅਦ ਕਿ ਲਾਹੌਰ ਦੇ ਨੇੜੇ ਪਿੰਡ ਨੂਰਪੁਰ ਜੈਨਮ ਦੀ ਫੈਮਿਲੀ ਲੱਭ ਲਈ ਗਈ ਹੈ ਤੇ ਜੈਨਮ ਨੂੰ ਨੂਰਪੁਰ ਭੇਜ ਦਿੱਤਾ। ਬੂਟਾ ਸਿੰਘ ਤੇ ਬੂਟੇ ਦੀ ਕੁੜੀ ਰੋ ਕੁਰਲਾ ਕੇ ਰਹਿ ਜਾਂਦੇ ਆ, ਕਿਸੇ ਵੱਲੋਂ ਕੋਈ ਸੁਣਵਾਈ ਨਹੀਂ ਕੀਤੀ ਜਾਂਦੀ। ਤੇ ਕੁੜੀ ਨੂੰ ਰੋਂਦਿਆਂ ਦੇਖ ਕੇ ਜਦੋਂ ਨਹੀਂ ਰਿਹਾ ਜਾਂਦਾ ਤੇ ਇਹ ਦਿੱਲੀ ਪਹੁੰਚਦਾ ਹੈ, ਜਾਮਾ ਮਸਜਿਦ ਆਪਣੇ ਵਾਲ ਕਟਵਾਉਣ ਦਾ ਤੇ ਧਰਮ ਚੇਂਜ ਕਰ ਲੈਂਦਾ ਹੈ ਤੇ ਆਪਣਾ ਨਾਮ ਰੱਖਦਾ ਜਮੀਲ ਅਹਿਮਦ। ਇਹ ਫਿਰ ਪਾਕਿਸਤਾਨ ਦੀ ਨਾਗਰਿਕਤਾ ਦੀ ਫਾਈਲ ਅਪਲਾਈ ਕਰਦਾ, ਉਹ ਫਾਈਲ ਰਿਜੈਕਟ ਹੋ ਜਾਂਦੀ ਹੈ ਤੇ ਫਿਰ ਇਹ ਕਿਸੇ ਦੇ ਕਹਿਣ ਤੇ ਵੀਜ਼ਾ ਅਪਲਾਈ ਕਰਦਾ ਹੈ, ਵੀਜ਼ਾ ਵੀ ਰਿਜੈਕਟ ਕੀਤਾ ਜਾਂਦਾ ਹੈ। ਫਿਰ ਇੱਕ ਦਿਨ ਇਹ ਆਪਣੀ ਕੁੜੀ ਨੂੰ ਚੱਕਦਾ ਤੇ ਗੈਰ ਕਾਨੂੰਨੀ ਤਰੀਕੇ ਨਾਲ ਪਾਕਿਸਤਾਨ ਦਾ ਬਾਰਡਰ ਟੱਪ ਜਾਂਦਾ ਹੈ। ਬੂਟਾ ਸਿੰਘ ਪਹੁੰਚਦਾ ਸਿੱਧਾ ਜੈਨਮ ਦੇ ਘਰ ਪਿੰਡ ਨੂਰਪੁਰ ਤੇ ਉੱਥੇ ਜਾ ਕੇ ਇਹ ਆਪਣੀ ਸਾਰੀ ਕਹਾਣੀ ਸੁਣਾਉਂਦਾ ਹੈ ਤੇ ਆਪਣੀ ਪਤਨੀ ਦੀ ਮੰਗ ਰੱਖ ਦਿੰਦਾ ਕਿ ਮੇਰੀ ਪਤਨੀ ਹੈ, ਮੇਰੇ ਨਾਲ ਭੇਜੋ। ਉਦੋਂ ਤੱਕ ਜੈਨਮ ਦਾ ਵਿਆਹ ਕਿਤੇ ਹੋਰ ਕਰ ਦਿੱਤਾ ਗਿਆ ਸੀ ਤੇ ਬੂਟਾ ਸਿੰਘ ਦੀ ਉੱਥੇ ਕੁੱਟਮਾਰ ਕਰਦੇ ਆ ਤੇ ਪੁਲਿਸ ਨੂੰ ਬੁਲਾ ਲੈਂਦੇ ਆ ਤੇ ਪੁਲਿਸ ਇਹਨੂੰ ਅਰੈਸਟ ਕਰਦੀ ਹੈ ਤੇ ਕੋਰਟ ਦੇ ਵਿੱਚ ਪੇਸ਼ ਕਰ ਦਿੰਦੀ ਹੈ। ਬੂਟਾ ਸਿੰਘ ਆਪਣੀ ਦਰਦ ਕਹਾਣੀ ਸਾਰੀ ਜੱਜ ਸਾਹਿਬ ਨੂੰ ਸੁਣਾਉਂਦਾ ਤੇ ਜੱਜ ਬੂਟਾ ਸਿੰਘ ਦੀਆਂ ਗੱਲਾਂ ਸੁਣ ਕੇ ਭਾਵੁਕ ਹੋ ਜਾਂਦਾ ਹੈ ਤੇ ਕਮੇਟੀ ਦੀ ਪ੍ਰਧਾਨ ਰਾਬੀਆ ਸੁਲਤਾਨਾ ਕਾਰੀ ਨੂੰ ਕੋਰਟ ਦੇ ਵਿੱਚ ਬੁਲਾਉਂਦਾ ਤੇ ਇਹ ਕੇਸ ਰਾਬੀਆ ਸੁਲਤਾਨਾ ਨਾਲ ਡਿਸਕਸ ਕਰਦਾ ਹੈ। ਤੇ ਗੱਲ ਇੱਥੇ ਪਹੁੰਚਦੀ ਹੈ ਕਿ ਆਪਾਂ ਇੱਕ ਵਾਰੀ ਜੈਨਮ ਨੂੰ ਕੋਰਟ ਦੇ ਵਿੱਚ ਬੁਲਾ ਲੈਂਦੇ ਹਾਂ, ਜੇਕਰ ਜਾਣਾ ਚਾਹੁੰਦੀ ਹੋਊਗੀ ਵਾਪਸ ਇੰਡੀਆ ਤਾਂ ਚਲੀ ਜਾਊਗੀ। ਜੈਨਮ ਨੂੰ ਬੁਲਾਉਂਦੇ ਆ, ਇੱਕ ਸਾਈਡ ਤੇ ਜੈਨਮ ਖੜੀ ਹੈ, ਦੂਸਰੇ ਪਾਸੇ ਬੂਟਾ ਸਿੰਘ ਤੇ ਬੂਟਾ ਸਿੰਘ ਦੀ ਕੁੜੀ। ਜੱਜ ਸਾਹਿਬ ਵੱਲੋਂ ਦੋ ਤਿੰਨ ਸਵਾਲ ਕੀਤੇ ਜਾਂਦੇ ਆ। ਪਹਿਲਾ ਸਵਾਲ ਇਹ ਹੁੰਦਾ ਕਿ ਜੈਨਮ, ਤੂੰ ਇਸ ਇਨਸਾਨ ਨੂੰ ਜਾਣਦੀ ਹੈ? ਕਹਿੰਦੀ ਹਾਂਜੀ, ਇਹ ਮੇਰਾ ਪਹਿਲਾ ਪਤੀ ਹੈ। ਇਹ ਕੁੜੀ ਨੂੰ ਜਾਣਦੀ ਹੈ? ਕਹਿੰਦੀ ਹਾਂਜੀ, ਇਹ ਮੇਰੀ ਧੀ ਹੈ। ਕਹਿੰਦੀ ਫਿਰ ਤੂੰ ਕਹਿੰਦੇ ਫਿਰ ਤੂੰ ਇੰਡੀਆ ਇਹਨਾਂ ਨਾਲ ਵਾਪਸ ਜਾਣਾ ਚਾਹੁੰਦੀ ਹੈ? ਉੱਥੇ ਆ ਕੇ ਜੈਨਮ ਨਾ ਕਰ ਦਿੰਦੀ ਹੈ ਤੇ ਬੂਟਾ ਸਿੰਘ ਗੋਡਿਆਂ ਭਾਰ ਹੋ ਕੇ ਮਿੰਨਤਾਂ ਕਰਦਾ, ਤਰਲੇ ਕਰਦਾ, ਰੋਂਦਾ, ਕੁੜੀ ਵੀ ਰੋਂਦੀ ਹੈ। ਕਹਿੰਦੇ ਕੋਰਟ ਦੇ ਵਿੱਚ ਜਿੰਨੇ ਲੋਕ ਬੈਠੇ ਸੀ ਸਾਰੇ ਭਾਵੁਕ ਹੋ ਜਾਂਦੇ ਆ। ਪਰ ਕਹਿੰਦੇ ਜੈਨਮ ਦੇ ਕਿਤੇ ਨਾ ਕਿਤੇ ਘਰਦਿਆਂ ਦਾ ਪ੍ਰੈਸ਼ਰ ਸੀ, ਇਸ ਕਰਕੇ ਉਹਨੇ ਨਾ ਕੀਤੀ। ਫਿਰ ਬੂਟਾ ਸਿੰਘ ਇਹ ਵੀ ਕਹਿੰਦਾ ਕਿ ਤੂੰ ਇਹ ਕੁੜੀ ਨੂੰ ਰੱਖ ਲਾ, ਆ ਪੈਸੇ ਆ ਸਾਰੇ ਮੇਰੇ ਕੋਲੇ ਰੱਖ ਲਾ, ਮੈਂ ਇੰਡੀਆ ਜਾ ਕੇ ਹੋਰ ਵੀ ਸਾਰਾ ਵੇਚ ਵੱਟ ਕੇ ਤੈਨੂੰ ਦੇ ਦੇਊਂਗਾ, ਤੂੰ ਆ ਕੁੜੀ ਨੂੰ ਪਾਲ ਲਾ, ਮੈਂ ਇਕੱਲਾ ਮੈਂ ਕੀ ਕਰੂੰਗਾ। ਜੈਨਮ ਵੱਲੋਂ ਇੱਕ ਨਹੀਂ ਸੁਣੀ ਜਾਂਦੀ ਤੇ ਕੋਰਟ ਦਾ ਫੈਸਲਾ ਇਹ ਹੁੰਦਾ ਹੈ ਕਿ ਬੂਟਾ ਸਿੰਘ ਤੇ ਬੂਟਾ ਸਿੰਘ ਦੀ ਕੁੜੀ ਨੂੰ ਇੰਡੀਆ ਭੇਜਿਆ ਜਾਵੇ। ਫੈਸਲਾ ਸੁਣਦੇ ਸਾਰ ਹੀ ਇਹ ਆਪਣੀ ਕੁੜੀ ਨੂੰ ਚੱਕ ਕੇ ਕੋਰਟ ਦੇ ਵਿੱਚੋਂ ਫਰਾਰ ਹੋ ਜਾਂਦਾ ਹੈ। ਜੋ ਇਤਿਹਾਸ ਦੇ ਵਿੱਚ ਪੜ੍ਹਦੇ ਆ ਕਿਤਾਬਾਂ ਤੇ ਲਿਖਿਆ, ਉਹ ਇਹ ਹੈ ਕਿ ਜੋ ਪਹਿਲੀ ਰਾਤ ਕੱਟੀ ਸੀ ਫਰਾਰ ਹੋਣ ਤੋਂ ਬਾਅਦ, ਉਹ ਰਾਤ ਦਾਤਾ ਗੰਜ ਬਖਸ਼ ਦੀ ਦਰਗਾਹ ਤੇ ਕੱਟੀ ਸੀ ਤੇ ਰਾਤ ਕੱਟਣ ਤੋਂ ਬਾਅਦ ਇਹ ਦੂਜੇ ਦਿਨ ਪਹੁੰਚਦਾ ਹੈ ਲਾਹੌਰ ਦੇ ਬਾਜ਼ਾਰ, ਜਿੱਥੋਂ ਆਪਣੀ ਕੁੜੀ ਵਾਸਤੇ ਸੈਂਡਲ ਖਰੀਦਦਾ, ਸੋਹਣੇ ਕੱਪੜੇ ਖਰੀਦਦਾ ਹੈ। ਸ਼ਾਇਦ ਪਤਾ ਸੀ ਕਿ ਇਹ ਲਾਸਟ ਵਾਰੀ ਹੈ ਜੋ ਮੈਂ ਖਰੀਦ ਰਿਹਾ। ਇਹ ਸਾਰਾ ਕੁਝ ਖਰੀਦਣ ਤੋਂ ਬਾਅਦ ਫਿਰ ਇਹ ਪਹੁੰਚਦਾ ਹੈ ਸ਼ਾਹਦਰਾ ਰੇਲਵੇ ਸਟੇਸ਼ਨ ਤੇ, ਜਿੱਥੇ ਇੱਕ ਟ੍ਰੇਨ ਆਉਂਦੀ ਹੈ ਤੇ ਟ੍ਰੇਨ ਦੇ ਥੱਲੇ ਆ ਕੇ ਇਹ ਆਪਣੀ ਜਾਨ ਦੇ ਦਿੰਦਾ ਹੈ। ਪੁਲਿਸ ਪਹੁੰਚਦੀ ਹੈ ਤੇ ਬੋਡੀ ਨੂੰ ਆਪਣੇ ਕਬਜ਼ੇ ਵਿੱਚ ਲੈ ਲੈਂਦੀ ਹੈ ਤੇ ਜੇਲ੍ਹ ਦੇ ਵਿੱਚੋਂ ਮਿਲਦੀ ਹੈ ਚਿੱਠੀ। ਤੇ ਚਿੱਠੀ ਤਾਂ ਚਿੱਠੀ ਦਾ ਜ਼ਿਕਰ ਤਾਂ ਮੈਂ ਪਹਿਲਾਂ ਕਰ ਹੀ ਚੁੱਕਿਆ, ਜਿਹਦੇ ਤੇ ਲਿਖਿਆ ਸੀ ਕਿ ਮੇਰੀ ਕਬਰ ਪਿੰਡ ਨੂਰਪੁਰ ਵਿੱਚ ਹੋਵੇ।
ਤੇ ਚਿੱਠੀ ਦੇ ਹਿਸਾਬ ਨਾਲ ਪੁਲਿਸ ਬੋਡੀ ਨੂੰ ਪਿੰਡ ਨੂਰਪੁਰ ਲੈ ਕੇ ਜਾ ਵੜਦੀ ਹੈ ਤੇ ਜੈਨਮ ਦੇ ਘਰ ਦੇ ਤੇ ਸਾਰਾ ਪਿੰਡ ਪੁਲਿਸ ਦੇ ਵਿਰੋਧ 'ਚ ਹੋ ਜਾਂਦਾ ਕਿ ਅਸੀਂ ਇੱਕ ਕਾਫਰ ਨੂੰ ਆਪਣੇ ਪਿੰਡ ਦੇ ਵਿੱਚ ਦਫਨ ਨਹੀਂ ਹੋਣ ਦੇਵਾਂਗੇ। ਪੁਲਿਸ ਮਾਮਲਾ ਵਿਗੜਦਾ ਦੇਖ ਡੈੱਡ ਬੋਡੀ ਨੂੰ ਲਾਹੌਰ ਲੈ ਜਾਂਦੀ ਹੈ ਤੇ ਲਾਹੌਰ ਦਾ ਇੱਕ ਬਹੁਤ ਵੱਡਾ ਮਸ਼ਹੂਰ ਕਬਰਸਤਾਨ ਮਿਆਣੀ ਸਾਹਿਬ, ਮਿਆਣੀ ਸਾਹਿਬ ਦੇ ਵਿੱਚ ਦਫਨਾਉਣ ਦਾ ਫੈਸਲਾ ਕੀਤਾ ਜਾਂਦਾ। ਤੇ ਉਦੋਂ ਤੱਕ ਅਖਬਾਰਾਂ ਦੇ ਵਿੱਚ ਖਬਰਾਂ ਛਪ ਚੁੱਕੀਆਂ ਸੀ ਤੇ ਬੂਟਾ ਸਿੰਘ ਦੇ ਪੱਖ ਦੇ ਵਿੱਚ ਬਹੁਤ ਵੱਡੀ ਹਮਦਰਦੀ ਦੀ ਲਹਿਰ ਬਣ ਚੁੱਕੀ ਸੀ। ਜਦੋਂ ਦਫਨਾਇਆ ਜਾਂਦਾ, ਬਹੁਤ ਲੋਕ ਇਕੱਠੇ ਹੁੰਦੇ ਆ ਤੇ ਕਹਿੰਦੇ ਕਬਰ ਤੇ ਫੁੱਲਾਂ ਦਾ ਪਹਾੜ ਲੱਗ ਗਿਆ ਸੀ ਤੇ ਇਹ ਚੀਜ਼ ਵੀ ਬਹੁਤ ਲੋਕਾਂ ਨੂੰ, ਕੱਟੜਪੰਥੀਆਂ ਨੂੰ ਹਾਜ਼ਮ ਨਾ ਹੋਈ। ਉਹ ਕਬਰ ਨੂੰ ਢਹਿ ਢੇਰੀ ਕਰ ਦਿੱਤਾ ਤੇ ਕੁਝ ਲੋਕਾਂ ਵੱਲੋਂ ਫਿਰ ਕਬਰ ਬਣਾਈ ਗਈ ਤੇ ਫਿਰ ਉਸ ਨੂੰ ਢਹਿ ਢੇਰੀ ਕਰ ਦਿੱਤਾ ਗਿਆ ਤੇ ਹੌਲੀ ਹੌਲੀ ਹੁੰਦੀ ਹੁੰਦੀ ਕਬਰ ਖਤਮ ਹੋ ਜਾਂਦੀ ਹੈ। ਬੂਟਾ ਸਿੰਘ ਦੇ ਸੁਸਾਈਡ ਕਰਨ ਦੇ ਦੋ ਵੱਡੇ ਕਾਰਨ ਮੰਨੇ ਜਾਂਦੇ ਆ। ਪਹਿਲਾ ਤਾਂ ਇਹ ਕਿ ਬੂਟਾ ਸਿੰਘ ਨੇ ਆਪਣਾ ਧਰਮ ਤੱਕ ਬਦਲ ਲਿਆ। ਨਾ ਤਾਂ ਬੂਟਾ ਸਿੰਘ ਨੂੰ ਜੈਨਮ ਨੇ ਅਪਣਾਇਆ ਤੇ ਨਾ ਬੂਟਾ ਸਿੰਘ ਆਪਣੇ ਲੋਕਾਂ ਦਾ ਰਿਹਾ। ਤੇ ਦੂਜਾ ਵੱਡਾ ਕਾਰਨ ਇਹ ਵੀ ਸੀ ਕਿ ਬੂਟਾ ਸਿੰਘ ਨੂੰ ਕਿਤੇ ਨਾ ਕਿਤੇ ਲੱਗ ਰਿਹਾ ਸੀ ਕਿ ਜੇਕਰ ਮੈਂ ਆਪਣੀ ਜਾਨ ਦੇਸ਼ ਪਾਕਿਸਤਾਨ ਦੇ ਵਿੱਚ ਦੇ ਦਿੰਦਾ ਤਾਂ ਕਿਤੇ ਨਾ ਕਿਤੇ ਇਹ ਗੱਲ ਜੈਨਮ ਤੱਕ ਜ਼ਰੂਰ ਪਹੁੰਚੇਗੀ ਤੇ ਜੈਨਮ ਤਰਸ ਖਾ ਕੇ ਮੇਰੀ ਕੁੜੀ ਨੂੰ ਅਪਣਾ ਲਵੇਗੀ। ਪਰ ਇਹ ਨਾ ਹੋਇਆ। ਜੈਨਮ ਨੂੰ ਫੇਰ ਸੱਦਿਆ ਜਾਂਦਾ ਹੈ ਤੇ ਜੈਨਮ ਦੇ ਮੂੰਹ ਦੇ ਵਿੱਚੋਂ ਕੋਰੇ ਸ਼ਬਦਾਂ ਦੇ ਵਿੱਚ ਨਾ ਨਿਕਲਦੀ ਹੈ ਤੇ ਕਿਤੇ ਨਾ ਕਿਤੇ ਇਹ ਗੱਲ ਸਾਹਮਣੇ ਆਉਂਦੀ ਹੈ ਕਿ ਜੈਨਮ ਦੇ ਉੱਤੇ ਘਰਦਿਆਂ ਦਾ ਬਹੁਤ ਜ਼ਿਆਦਾ ਪ੍ਰੈਸ਼ਰ ਸੀ। ਫਿਰ ਇੱਥੇ ਆ ਕੇ ਚਾਰ ਪੰਜ ਸਾਲ ਦੀ ਛੋਟੀ ਜਿਹੀ ਕੁੜੀ ਤਨਵੀਰ ਕੌਰ ਹੋ ਜਾਂਦੀ ਆ ਅਨਾਥ। ਪਿਤਾ ਵੱਲੋਂ ਸੁਸਾਈਡ ਕਰ ਲਿਆ ਜਾਂਦਾ ਤੇ ਮਾਤਾ ਵੱਲੋਂ ਅਪਣਾਇਆ ਨਹੀਂ ਜਾਂਦਾ। ਫਿਰ ਕਮੇਟੀ ਦੀ ਪ੍ਰਧਾਨ ਬੀਬਾ ਰਾਬੀਆ ਸੁਲਤਾਨਾ ਕਾਰੀ ਇਹ ਤਨਵੀਰ ਕੌਰ ਨੂੰ ਗੋਦ ਲੈ ਲੈਂਦੀ ਹੈ। ਉੱਨੀ ਸੌ ਸਤਵੰਜਾ, ਅਠਵੰਜਾ, ਉੱਨੀ ਸੌ ਸੱਠ ਦੇ ਆਸ-ਪਾਸ ਇਹ ਬੂਟਾ ਸਿੰਘ ਦੀ ਦਰਦ ਕਹਾਣੀ ਗੁੰਮਨਾਮ ਹੋ ਕੇ ਰਹਿ ਜਾਂਦੀ ਹੈ ਤੇ ਉੱਨੀ ਸੌ ਪਚੱਤਰ ਦੇ ਵਿੱਚ ਇੱਕ ਕਿਤਾਬ ਪਬਲਿਸ਼ ਹੁੰਦੀ ਹੈ, ਫਰੀਡਮ ਐਟ ਮਿਡਨਾਈਟ। ਇਹ ਲੈਰੀ ਕੋਲਿੰਸ ਵੱਲੋਂ ਕਿਤਾਬ ਨੂੰ ਪਬਲਿਸ਼ ਕੀਤਾ ਜਾਂਦਾ ਹੈ, ਜੋ ਉੱਨੀ ਸੌ ਸੰਤਾਲੀ ਵੇਲੇ ਦੇਸ਼ ਦੇ ਵਿੱਚ ਹਜ਼ਾਰਾਂ ਘਟਨਾਵਾਂ ਹੋਈਆਂ ਤੇ ਉਹਨਾਂ ਹਜ਼ਾਰਾਂ ਘਟਨਾਵਾਂ ਦੇ ਵਿੱਚੋਂ ਕੁਝ ਘਟਨਾਵਾਂ ਦਾ ਜ਼ਿਕਰ ਲੈਰੀ ਕੋਲਿੰਸ ਨੇ ਆਪਣੀ ਕਿਤਾਬ ਦੇ ਵਿੱਚ ਕੀਤਾ ਹੈ। ਇਸ ਕਿਤਾਬ ਦੇ ਵਿੱਚ ਪੰਨਾ ਨੰਬਰ ਚਾਰ ਸੌ ਬਵੰਜਾ ਤੋਂ ਲੈ ਕੇ ਪੰਜ ਸੌ ਪੱਚੀ ਛੱਬੀ ਤੱਕ ਬੂਟਾ ਸਿੰਘ ਦੀ ਕਹਾਣੀ ਦਾ ਜ਼ਿਕਰ ਕੀਤਾ ਗਿਆ। ਇਹ ਜਿੱਦਾਂ ਹੀ ਕਿਤਾਬ ਪਬਲਿਸ਼ ਹੁੰਦੀ ਹੈ ਤੇ ਦੇਸ਼ ਦੇ ਵਿੱਚ ਫੈਲਦੀ ਹੈ ਤੇ ਲੋਕ ਪੜ੍ਹਦੇ ਹੈ, ਤੇ ਫਿਰ ਤੋਂ ਬੂਟਾ ਸਿੰਘ ਦੇ ਨਾਲ ਇੱਕ ਹਮਦਰਦੀ ਦੀ ਲਹਿਰ ਜੁੜਦੀ ਹੈ ਤੇ ਬੂਟਾ ਸਿੰਘ ਤੇ ਕਾਫੀ ਫਿਲਮਾਂ ਬਣਦੀਆਂ, ਕੁਝ ਫਿਲਮਾਂ ਤੋੜ ਮਰੋੜ ਕੇ ਪੇਸ਼ ਕੀਤੀਆਂ ਜਾਂਦੀਆਂ ਤੇ ਗੁਰਦਾਸ ਮਾਨ ਸਾਹਿਬ ਨੇ ਸ਼ਹੀਦੇ ਮੁਹੱਬਤ ਫਿਲਮ ਕੁਝ ਹੱਦ ਤੱਕ ਸਹੀ ਬਣਾਈ ਹੈ। ਇਹ ਸੀ ਬੂਟਾ ਸਿੰਘ ਦੀ ਕਹਾਣੀ। ਜੇਕਰ ਸਾਡੀ ਵੀਡੀਓ ਤੁਹਾਨੂੰ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰ ਦਿਆ ਕਰੋ। ਤੁਹਾਡਾ ਕੀਤਾ ਲਾਈਕ ਸਾਡੇ ਲਈ ਬੜਾ ਮੋਟੀਵੇਸ਼ਨ ਦਾ ਕੰਮ ਕਰਦਾ ਹੈ। ਜੇਕਰ ਤੁਸੀਂ ਸਾਡਾ ਚੈਨਲ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਜ਼ਰੂਰ ਸਬਸਕ੍ਰਾਈਬ ਕਰ ਲਓ, ਤਾਂ ਕਿ ਹਰ ਇੱਕ ਨਵੀਂ ਵੀਡੀਓ ਆਉਣ ਵਾਲੀ ਤੁਹਾਡੇ ਤੱਕ ਜ਼ਰੂਰ ਪਹੁੰਚੇ। ਧੰਨਵਾਦ।